ਲਓ ਜੀ, ਆ ਬੀਜੇਪੀ ਦੇ, ਭਾਜਪਾ ਦੇ ਇੱਕ ਨੇਤਾ ਨੇ ਚੈਨਲ ਤੇ ਲਾਈਵ ਹੋ ਕੇ ਨਵਾਂ ਸੱਪ ਕੱਢ ਦਿੱਤਾ ਹੈ ਤੇ ਨਵਾਂ ਚੰਦ ਚਾੜ੍ਹ ਦਿੱਤਾ ਹੈ ਤੇ ਥੱਲੇ ਤੋਂ ਉੱਪਰ ਤੱਕ ਪੂਰੀ ਬੀਜੇਪੀ ਨੂੰ ਫਸਾ ਕੇ ਰੱਖ ਦਿੱਤਾ ਹੈ। ਹੁਣ ਅਮਿਤ ਸ਼ਾਹ ਨੂੰ ਵੀ ਗੱਲ ਨਹੀਂ ਆ ਰਹੀ ਕਿ ਇਹਦਾ ਜਵਾਬ ਕੀ ਦਿੱਤਾ ਜਾਵੇ। ਲੋਕ ਵੱਡੇ ਸਵਾਲ ਕਰਨ ਲੱਗੇ ਨੇ ਕਿ ਬੀਜੇਪੀ ਆ ਕਿਹੜੇ ਪਾਸੇ ਤੁਰ ਪਈ ਹੈ। ਇੱਕ ਪਾਸੇ ਤਾਂ ਲੇਹ ਲਦਾਖ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਇੰਜੀਨੀਅਰ, ਸਮਾਜ ਸੇਵਕ ਔਰ ਇੰਨੇ ਵਧੀਆ ਕੰਮ ਕਰਨ ਵਾਲਾ ਸੋਨਮ ਵਾਂਗਚੁਕ, ਉਹਨੂੰ ਤਾਂ ਚੱਕ ਕੇ ਤੇ ਐਨਐਸਏ ਲਾ ਕੇ ਤੇ ਜੋਧਪੁਰ ਜੇਲ੍ਹ 'ਚ ਬੰਦ ਕਰ ਦਿੱਤਾ ਹੈ। ਤੇ ਦੂਜੇ ਪਾਸੇ ਆ ਬੀਜੇਪੀ ਦੇ ਇੱਕ ਨੇਤਾ ਨੇ ਸ਼ਰੇਆਮ ਲਾਈਵ ਹੋ ਕੇ ਰਾਹੁਲ ਗਾਂਧੀ ਦੇ ਸੀਨੇ 'ਚ ਗੋਲੀ ਮਾਰਨ ਦੀ ਧਮਕੀ ਦਿੱਤੀ ਹੈ। ਰਾਹੁਲ ਗਾਂਧੀ ਕਾਂਗਰਸ ਦਾ ਸੀਨੀਅਰ ਨੇਤਾ, ਕਾਂਗਰਸ ਦਾ ਜਨਰਲ ਸਕੱਤਰ ਰਾਹੁਲ ਗਾਂਧੀ ਨੇ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਸਰਕਾਰ ਦੇ ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਨੇ, ਖਾਸ ਕਰ ਵੋਟ ਚੋਰੀ ਨੂੰ ਲੈ ਕੇ, ਮਤਲਬ ਲੱਖਾਂ ਵੋਟਾਂ ਜਾਅਲੀ ਬਣਾਉਣ ਤੇ ਲੱਖਾਂ ਸਹੀ ਵੋਟਾਂ ਡਿਲੀਟ ਕਰਨ ਦਾ ਮੁੱਦਾ ਰਾਹੁਲ ਗਾਂਧੀ ਨੇ ਜਦੋਂ ਚੁੱਕਿਆ ਤਾਂ ਉਸ ਦਿਨ ਤੋਂ ਬੀਜੇਪੀ ਬਹੁਤ ਜ਼ਿਆਦਾ ਰਾਹੁਲ ਗਾਂਧੀ ਤੇ ਔਖੀ ਹੋਈ ਪਈ ਹੈ। ਬੀਜੇਪੀ ਦੇ ਕਈ ਨੇਤਾ ਰਾਹੁਲ ਗਾਂਧੀ ਤੇ ਇੰਨੇ ਔਖੇ ਨੇ ਕਿ ਰਾਹੁਲ ਗਾਂਧੀ ਨੂੰ ਸ਼ਰੇਆਮ ਸੀਨੇ ਵਿੱਚ ਗੋਲੀ ਮਾਰਨ ਦਾ ਬਿਆਨ ਬੀਜੇਪੀ ਦੇ ਇੱਕ ਨੇਤਾ ਨੇ ਦੇ ਦਿੱਤਾ ਹੈ। ਤੇ ਹੁਣ ਪੂਰੀ ਕਾਂਗਰਸ, ਪੂਰਾ ਲੋਕ ਪੱਖੀ ਮੀਡੀਆ ਤੇ ਪੂਰਾ ਬੁੱਧੀਜੀਵੀ ਤਬਕਾ ਇਸ ਗੱਲ ਦੇ ਉੱਪਰ ਬਹੁਤ ਜ਼ਿਆਦਾ ਬੋਲ ਰਿਹਾ ਹੈ ਕਿ ਬੀਜੇਪੀ ਸਰਕਾਰ, ਕੇਂਦਰ ਸਰਕਾਰ ਹੁਣ ਇਹਦੇ ਤੇ ਐਨਐਸਏ ਕਿਉਂ ਨਹੀਂ ਲਾ ਰਹੀ? ਹੁਣ ਬੀਜੇਪੀ ਆਪਣੇ ਇਹੋ ਜਿਹੇ ਬੰਦਿਆਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਜੇਲ੍ਹ 'ਚ ਕਿਉਂ ਨਹੀਂ ਸੁੱਟ ਰਹੀ, ਜਿਹੜੇ ਸ਼ਰੇਆਮ ਦੂਜੀਆਂ ਪਾਰਟੀਆਂ ਦੇ ਨੇਤਾਵਾਂ ਨੂੰ ਸੀਨੇ 'ਚ ਗੋਲੀ ਮਾਰਨ ਦੀ ਗੱਲ ਕਰਦੇ ਨੇ? ਇਹ ਬੀਜੇਪੀ ਦਾ ਨੇਤਾ ਕੌਣ ਹੈ, ਕਿੱਥੇ ਤੇ ਕਿਹੜੇ ਚੈਨਲ ਤੇ ਉਹਨੇ ਗੱਲ ਬੋਲੀ ਹੈ, ਪਹਿਲਾਂ ਸੁਣ ਲਓ। ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਬੀਜੇਪੀ ਨੇ ਇਹ ਸਾਰਾ ਕੁਝ ਕਿੱਧਰ ਨੂੰ ਤੋਰ ਦਿੱਤਾ ਹੈ। ਕੀ ਬੀਜੇਪੀ ਦੇ ਇਹ ਨੇਤਾ ਆਪਣੇ ਆਪ ਹੀ ਅਜਿਹਾ ਬੋਲ ਰਹੇ ਨੇ ਜਾਂ ਪਿੱਛੋਂ ਕੋਈ ਸ਼ਹਿ ਮਿਲ ਰਹੀ ਹੈ? ਬੀਜੇਪੀ ਦਾ ਕੇਰਲ ਤੋਂ ਇੱਕ ਨੇਤਾ ਹੈ ਜਿਸ ਦਾ ਨਾਂ ਹੈ ਪਿੰਟੂ ਮਹਾਦੇਵ, ਤੇ ਉਹਨੇ ਸ਼ਰੇਆਮ ਟੈਲੀਵਿਜ਼ਨ ਦੇ ਲਾਈਵ ਪ੍ਰੋਗਰਾਮ ਤੇ ਰਾਹੁਲ ਗਾਂਧੀ ਦੇ ਸੀਨੇ 'ਚ ਗੋਲੀ ਮਾਰੇਂਗੇ, ਆਹ ਸ਼ਬਦ ਵਰਤੇ ਨੇ। ਇਹ ਨਹੀਂ ਕਿਹਾ ਮਾਰਨੀ ਚਾਹੀਦੀ ਹੈ ਜਾਂ ਵੱਜਣੀ ਚਾਹੀਦੀ ਹੈ, ਗੋਲੀ ਮਾਰਾਂਗੇ, ਇਹ ਗੱਲ ਕਹੀ ਹੈ। ਹੁਣ ਇੱਥੋਂ ਕਾਂਗਰਸ ਦੇ ਜਿਹੜੇ ਵੱਡੇ ਨੇਤਾ ਕੇਸੀ ਵੇਣੂਗੋਪਾਲ ਹੈ, ਉਹਨਾਂ ਨੇ ਸਿੱਧੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖਤੀ ਸ਼ਿਕਾਇਤ ਕੀਤੀ ਹੈ ਤੇ ਬਹੁਤ ਵੱਡਾ ਐਕਸ਼ਨ ਉਹਨਾਂ ਦੀ ਪਾਰਟੀ ਦੇ ਇਸ ਬੰਦੇ ਦੇ ਉੱਪਰ ਲੈਣ ਦੀ ਗੱਲ ਆਖੀ ਹੈ। ਪਰ ਕੀ ਅਮਿਤ ਸ਼ਾਹ ਆਪਣੀ ਪਾਰਟੀ ਦੇ ਇਸ ਬੰਦੇ ਦੇ ਉੱਪਰ ਐਕਸ਼ਨ ਲੈਣਗੇ? ਕੀ ਅਮਿਤ ਸ਼ਾਹ ਇਹਨੂੰ ਗ੍ਰਿਫਤਾਰ ਕਰਵਾ ਕੇ ਜੇਲ੍ਹ ਭੇਜਣਗੇ? ਤੁਹਾਨੂੰ ਕੀ ਲੱਗਦਾ ਹੈ? ਮੈਨੂੰ ਤਾਂ ਇਹ ਲੱਗਦਾ ਹੈ ਕਿ ਬੀਜੇਪੀ ਸਰਕਾਰ ਦੇ ਵਿੱਚ ਐਨਐਸਏ ਲੱਗਦੇ ਨੇ ਸਿਰਫ ਉਹਨਾਂ ਤੇ ਜਿਹੜੇ ਬੀਜੇਪੀ ਨੂੰ ਸਵਾਲ ਕਰਦੇ ਨੇ, ਜਿਹੜੇ ਬੀਜੇਪੀ ਸਰਕਾਰ ਤੇ ਬੋਲਦੇ ਨੇ।
ਬੀਜੇਪੀ ਦੇ ਆਪਣੇ ਬੰਦਿਆਂ ਦੇ ਉੱਪਰ ਨਾ ਈਡੀ ਰੇਡਾਂ ਮਾਰਦੀ ਹੈ, ਨਾ ਸੀਬੀਆਈ ਦੀਆਂ ਰੇਡਾਂ ਨੇ ਤੇ ਨਾ ਹੀ ਐਨਐਸਏ ਲੱਗਦੇ ਨੇ, ਜਦੋਂ ਤੱਕ ਕੇਂਦਰ 'ਚ ਬੀਜੇਪੀ ਦਾ ਸ਼ਾਸਨ ਹੈ। ਹੁਣ ਲੇਹ ਲਦਾਖ ਦੇ ਵਿੱਚ ਜਦੋਂ ਦਾ ਧਾਰਾ 370 ਤੋੜੀ ਹੈ, ਉਦੋਂ ਤੋਂ ਲੋਕ ਉੱਥੋਂ ਦੇ ਕਹਿ ਰਹੇ ਸੀ ਕਿ ਸਾਨੂੰ ਇਗਨੋਰ ਕੀਤਾ ਜਾ ਰਿਹਾ, ਸਾਨੂੰ ਪੂਰੇ ਰਾਜ ਦਾ ਦਰਜਾ ਦਿਓ। ਤੇ ਬੀਜੇਪੀ ਪਾਰਟੀ ਨੇ ਵੋਟਾਂ ਲੈਣ ਲਈ ਪਿਛਲੇ ਟਾਈਮ 'ਚ ਆਪਣੇ ਚੋਣ ਮੈਨੀਫੈਸਟੋ 'ਚ ਲਿਖ ਕੇ ਲੋਕਾਂ ਨਾਲ ਉੱਥੇ ਵਾਅਦਾ ਕੀਤਾ ਕਿ ਤੁਹਾਡੀ ਇਹ ਮੰਗ ਮੰਨੀ ਜਾਏਗੀ ਤੇ ਤੁਹਾਨੂੰ ਛੇਵੀਂ ਅਨੁਸੂਚੀ ਦੇ ਵਿੱਚ, ਜਿਵੇਂ ਭਾਰਤ ਦੇ ਕਈ ਸਾਰੇ ਹੋਰ ਰਾਜ, ਛੋਟੇ ਰਾਜ ਬਣਾਏ ਹੋਏ ਨੇ, ਵੀ ਉਵੇਂ ਤੁਹਾਨੂੰ ਬਣਾਵਾਂਗੇ। ਪਰ ਜਦੋਂ ਉਹ ਕੀਤਾ ਨਹੀਂ, ਤਾਂ ਫਿਰ ਇਹ ਜਿਹੜਾ ਸੋਨਮ ਵਾਂਗਚੁਕ, ਜਿਹਦੇ ਉੱਪਰ ਅਮੀਰ ਖਾਨ ਨੇ ਫਿਲਮ ਬਣਾਈ ਸੀ, ਤਾਂ ਉਹ ਉੱਥੇ ਫਿਰ ਮਰਨ ਵਰਤ ਤੇ ਬੈਠਾ। ਉਹਨੇ ਉੱਥੋਂ ਤੁਰ ਕੇ ਦਿੱਲੀ ਤੱਕ ਯਾਤਰਾਵਾਂ ਕੱਢੀਆਂ। ਜਦੋਂ ਕੇਂਦਰ ਸਰਕਾਰ ਨੇ ਨਹੀਂ ਸੁਣੀ ਕੋਈ ਗੱਲ, ਤਾਂ ਫਿਰ ਉੱਥੋਂ ਦੇ ਲੋਕ ਜਿਹੜੇ ਉਹ ਭੜਕੇ ਨੇ। ਤਾਂ ਫਿਰ ਉਹ ਤਾਂ ਪਾਸੇ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠਾ ਹੋਇਆ ਸੀਗਾ ਸੋਨਮ ਵਾਂਗਚੁਕ, ਤੇ ਉਹ ਤਾਂ ਉਸ ਭੀੜ 'ਚ ਸ਼ਾਮਲ ਨਹੀਂ ਸੀ। ਪਰ ਉੱਥੋਂ ਦੇ ਲੋਕ ਜਦ ਭੜਕੇ, ਉਹਨਾਂ ਨੇ ਕੁਝ ਅੱਗਾਂ ਲਾਈਆਂ, ਤਾਂ ਹੁਣ ਸੋਨਮ ਵਾਂਗਚੁਕ ਦੇ ਉੱਪਰ ਜਾਣ ਬੁੱਝ ਕੇ ਐਨਐਸਏ ਠੋਕ ਕੇ ਤੇ ਉਹਨੂੰ ਜੋਧਪੁਰ ਦੀ ਜੇਲ੍ਹ ਬੰਦ ਕਰ ਦਿੱਤਾ ਗਿਆ। ਕੀ ਇਹ ਸਹੀ ਹੈ? ਹੁਣ ਉਹਨੇ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਇਹ ਜਿਹੜਾ ਕੁਝ ਹੋਇਆ, ਹੁਣ ਮੈਨੂੰ ਬਲੀ ਦਾ ਬੱਕਰਾ ਬਣਾਇਆ ਜਾਊਗਾ। ਤੇ ਸੋਨਮ ਵਾਂਗਚੁਕ ਨੇ ਇੱਥੋਂ ਤੱਕ ਬੋਲ ਕੇ ਕਿਹਾ ਕਿ ਬਹੁਤ ਵੱਡੇ ਕਾਰਪੋਰੇਟ ਘਰਾਣੇ, ਉਦਯੋਗਪਤੀ, ਜਿਨ੍ਹਾਂ ਦਾ ਇੱਥੇ ਕਾਰੋਬਾਰ ਫੈਲਾਉਣਾ ਚਾਹੁੰਦੀ ਹੈ ਕੇਂਦਰ ਸਰਕਾਰ, ਤੇ ਉਹਨਾਂ ਕਰਕੇ ਸਾਨੂੰ ਪੂਰਨ ਰਾਜ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ, ਤਾਂ ਕਿ ਅਸੀਂ ਉਹਨਾਂ ਨੂੰ ਕਿਤੇ ਪਿੱਛੇ ਨਾ ਹਟਾ ਦਈਏ ਜਾਂ ਰੋਕ ਨਾ ਸਕੀਏ। ਤਾਂ ਉਸ ਤੋਂ ਬਾਅਦ ਹੁਣ ਜਦ ਬੀਜੇਪੀ ਦੇ ਆਪਣੇ ਨੇਤਾ ਪਿੰਟੂ ਮਹਾਦੇਵ ਨੇ ਆਹ ਕਰਤੂਤ ਕੀਤੀ ਹੈ, ਤਾਂ ਕੀ ਇਹਦੇ ਉੱਪਰ ਬੀਜੇਪੀ ਸਰਕਾਰ ਕੋਈ ਐਕਸ਼ਨ ਲਵੇਗੀ? ਕੇਰਲ ਦੇ ਵਿੱਚ ਨਾ ਕਾਂਗਰਸ ਦੀ ਸਰਕਾਰ ਹੈ ਤੇ ਨਾ ਬੀਜੇਪੀ ਦੀ। ਉੱਥੇ ਸਰਕਾਰ ਜਿਹੜੀਆਂ ਖੱਬੇ ਪੱਖੀ ਇੱਕ ਧਿਰ ਹੈ, ਉਹਦੀ ਹੈ। ਪਰ ਸਵਾਲ ਇਹ ਹੈ ਕਿ ਬੀਜੇਪੀ ਸੈਂਟਰ ਦੇ ਵਿੱਚ ਹੈ, ਉਹ ਐਨਐਸਏ ਵੀ ਲਾ ਸਕਦੀ ਹੈ, ਉਹ ਬੰਦੇ ਨੂੰ ਪਾਰਟੀ ਚੋਂ ਤਾਂ ਕੱਢ ਹੀ ਸਕਦੀ ਹੈ। ਪਹਿਲਾਂ ਜਿੰਨਿਆਂ ਨੇ ਇਸ ਤਰ੍ਹਾਂ ਦੀਆਂ ਘਟੀਆ ਗੱਲਾਂ ਬੋਲੀਆਂ, ਤੁਹਾਨੂੰ ਯਾਦ ਹੋਣਾ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਚੱਲਿਆ, ਤਾਂ ਉਸ ਵਕਤ ਜਿਹੜੀ ਫੌਜ ਦੀ ਇੱਕ ਕਰਨਲ ਧੀ, ਭਾਰਤ ਦੀ ਧੀ, ਜਿਹਨੇ ਫੌਜ ਦੇ ਵਿੱਚ ਉਸ ਤਣਾ ਤਣੀ ਦੇ ਵਿੱਚ ਫੌਜ 'ਚ ਵੱਡੀ ਭੂਮਿਕਾ ਨਿਭਾਈ, ਉਹਨੂੰ ਬੀਜੇਪੀ ਦੀ ਇੱਕ, ਭਾਜਪਾ ਦੇ ਇੱਕ ਮੰਤਰੀ ਨੇ ਘੁਸਪੈਠੀਆਂ ਦੀ, ਅੱਤਵਾਦੀਆਂ ਦੀ ਭੈਣ ਤੱਕ ਕਹਿਤਾ ਸੀ। ਪਰ ਉਹਦੇ ਤੇ ਵੀ ਬੀਜੇਪੀ ਨੇ ਕੋਈ ਕਾਰਵਾਈ ਨਹੀਂ ਕੀਤੀ। ਅਦਾਲਤ ਨੇ ਬਾਅਦ ਚ ਨੋਟਿਸ ਲਿਆ, ਅਦਾਲਤ ਦੇ ਕਹਿਣ ਤੇ ਉੱਤੇ ਥੋੜ੍ਹੀ ਬਹੁਤ ਕਾਰਵਾਈ ਜਿਹੜੀ ਹੋ ਰਹੀ ਹੈ, ਹੋ ਰਹੀ ਹੈ। ਬੀਜੇਪੀ ਨੇ ਆਪਣੇ ਆਪ ਕੋਈ ਨੋਟਿਸ ਨਹੀਂ ਲਿਆ। ਆ ਹੁਣ ਕੰਗਣਾ ਰਣੌਤ ਆ, ਜਿੰਨਾ ਵੀ ਉਹਨੇ ਵਾਹਿਯਾਤ ਬਕਵਾਸ ਕੀਤਾ ਹੁਣ ਤੱਕ, ਬੀਜੇਪੀ ਨੇ ਉਹਨੂੰ ਪਾਰਟੀ ਚੋਂ ਨਹੀਂ ਕੱਢਿਆ। ਤੁਸੀਂ ਦੇਖ ਲਓ, ਮੰਡੀ ਤੋਂ ਉਹ ਐਮਪੀ ਹੈ ਬੀਜੇਪੀ ਦੀ। ਔਰ ਹੁਣ ਸਾਡੀ ਇੱਕ ਪੰਜਾਬਣ ਬੇਬੇ ਨੇ ਕੰਗਣਾ ਰਣੌਤ ਨੂੰ ਕਸੂਤਾ ਫਸਾਇਆ। ਪਤਾ ਕੀ ਹੋਇਆ ਅੱਜ, ਬੀਤੇ ਕੱਲ੍ਹ ਕੰਗਣਾ ਰਣੌਤ ਨੂੰ ਬਠਿੰਡਾ ਦੀ ਅਦਾਲਤ ਦੇ ਵਿੱਚ ਉਸ ਬੇਬੇ ਦੀ ਸ਼ਿਕਾਇਤ ਤੇ ਸੱਦਿਆ ਗਿਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ, ਦਿੱਲੀ ਅੰਦੋਲਨ ਵੇਲੇ ਕੰਗਣਾ ਨੇ ਉਹਨਾਂ ਬੇਬੇ ਹੋਰਾਂ ਦੀਆਂ ਫੋਟੋ ਲਾ ਕੇ ਕਿਹਾ ਸੀ 100-100 ਰੁਪਏ ਦਿਹਾੜੀ ਤੇ ਆਈਆਂ। ਤੇ ਫਿਰ ਬੇਬੇ ਨੇ ਕੇਸ ਕਰਤਾ ਮਾਣਹਾਨੀ ਦਾ, ਤੇ ਕੰਗਣਾ ਨੂੰ ਐ ਸੀ ਵੀ ਮੈਂ ਤਾਂ ਬਚ ਹੀ ਜਾਣਾ। ਹੁਣ ਬਠਿੰਡਾ ਦੀ ਅਦਾਲਤ ਦੇ ਵਿੱਚ ਕੰਗਣਾ ਨੇ ਅਰਜ਼ੀ ਲਾਈ ਸੀ, ਪਹਿਲਾਂ ਤਾਂ ਆ ਹੀ ਨਹੀਂ ਰਹੀ ਸੀ, ਅਦਾਲਤ ਨੇ ਕਿਹਾ ਆਉਣਾ ਪਊ। ਕਹਿੰਦੀ ਮੈਂ ਵੀਡੀਓ ਕਾਨਫਰੰਸ ਦੇ ਰਾਹੀਂ, ਵੀਡੀਓ ਦੇ ਰਾਹੀਂ ਪੇਸ਼ ਹੋ ਜਾਂਦੀ ਹਾਂ। ਅਦਾਲਤ ਨੇ ਉਹ ਅਰਜ਼ੀ ਕਰਤੀ ਰੱਦ। ਤੇ ਹੁਣ ਕੰਗਣਾ ਨੂੰ ਕਹਿਤਾ ਵੀ 27 ਸਤੰਬਰ ਨੂੰ ਇੱਥੇ ਆ ਜਾ ਚੁੱਪ ਕਰਕੇ, 27 ਅਕਤੂਬਰ ਨੂੰ, ਸੌਰੀ, ਵੀ ਤੂੰ ਆਪ ਇੱਥੇ ਪੇਸ਼ ਹੋ। ਕੰਗਣਾ ਨੂੰ ਅਦਾਲਤ ਨੇ ਖਿੱਚ ਲਿਆ ਕੁੰਡੀ ਪਾ ਕੇ। ਹੁਣ ਵੇਖਦੇ ਹਾਂ ਅਗਲੀ ਤਰੀਕ ਤੇ ਕੰਗਣਾ ਦਾ ਕੀ ਬਣਦਾ। ਪਰ ਪਤਾ ਨਹੀਂ ਕਿਉਂ ਬੀਜੇਪੀ 'ਚ ਇਦਾਂ ਦੇ ਬੜਬੋਲੇ ਬਹੁਤ ਨੇ, ਤੇ ਪਤਾ ਨਹੀਂ ਕਿਉਂ ਬੀਜੇਪੀ ਨੂੰ ਉਹ ਚੰਗੇ ਬਹੁਤ ਲੱਗਦੇ ਨੇ, ਤੇ ਪਤਾ ਨਹੀਂ ਕਿਉਂ ਬੀਜੇਪੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ। ਹੋਰ ਵੀ ਤੁਸੀਂ ਦੇਖੋ, ਰਾਜਸਥਾਨ ਦੇ ਵਿੱਚ ਇੱਕ ਬੀਜੇਪੀ ਦੇ ਵੱਡੇ ਆਗੂ ਨੇ ਗੁਰਦੁਆਰੇ ਤੇ ਮਸਜਿਦਾਂ ਬਾਰੇ ਇੱਕ ਐਸਾ ਬਿਆਨ ਦੇ ਦਿੱਤਾ ਸੀ ਜਿਹਦੇ ਉੱਪਰ ਬੜਾ ਵੱਡਾ ਰੌਲਾ ਪਿਆ ਸੀ, ਪਰ ਬੀਜੇਪੀ ਨੇ ਉਹਦੇ ਤੇ ਕੀ ਕਾਰਵਾਈ ਕੀਤੀ, ਇਹਦੇ ਤੇ ਵੱਡੇ ਸਵਾਲ ਹਨ। ਹੋਣਾ ਤਾਂ ਇਹ ਚਾਹੀਦਾ ਨਾ ਕਿ ਜੇ ਕੋਈ ਵਿਅਕਤੀ ਦੇਸ਼ ਦੇ ਵਿੱਚ ਗੈਰ ਕਾਨੂੰਨੀ ਗੱਲ ਕਰਦਾ ਹੈ ਤੇ ਉਹ ਸਾਬਤ ਹੋ ਜਾਂਦਾ ਹੈ, ਤਾਂ ਉਹਦੀ ਪਾਰਟੀ ਵੀ ਉਹਦੇ ਤੇ ਐਕਸ਼ਨ ਲਵੇ। ਪਰ ਪਾਰਟੀਆਂ ਐਕਸ਼ਨ ਨਹੀਂ ਲੈਂਦੀਆਂ, ਪਾਰਟੀਆਂ ਤਾਂ ਪਿੱਠ ਥੱਪੜਦੀਆਂ ਨੇ। ਪਾਰਟੀਆਂ ਨੂੰ ਇਹੋ ਜਿਹੇ ਬੜਬੋਲੇ ਚਮਚਿਆਂ ਦੀ ਬੜੀ ਲੋੜ ਹੁੰਦੀ ਹੈ। ਤਾਂ ਇਸੇ ਹੀ ਤਰ੍ਹਾਂ ਹੁਣ ਆ ਜਿਹੜਾ ਬੀਜੇਪੀ ਦਾ ਨੇਤਾ ਪਿੰਟੂ ਮਹਾਦੇਵ, ਇਹਨੇ ਨਵੀਂ ਗੱਲ ਕੱਢ ਮਾਰੀ ਹੈ ਵੀ ਰਾਹੁਲ ਗਾਂਧੀ ਦੇ ਸੀਨੇ 'ਚ ਗੋਲੀ ਮਾਰਾਂਗੇ। ਹੁਣ ਇਹ ਕੋਈ ਬਿਆਨ ਛੋਟਾ ਨਹੀਂਗਾ, ਇਹ ਬਹੁਤ ਵੱਡੀ ਗੱਲ ਕਹੀ ਹੈ ਉਹਨੇ। ਇਹਦੇ ਤੇ ਲਾਜ਼ਮੀ ਤੌਰ ਤੇ ਇਰਾਦਾ ਕਤਲ ਵੀ ਲਾ ਕੇ, ਔਰ ਜੇ ਐਨਐਸਏ ਕਿਤੇ ਬਿਨਾਂ ਗੱਲੋਂ ਲੱਗ ਸਕਦਾ ਹੈ, ਸੋਨਮ ਵਾਂਗਚੁਕ ਤੇ ਲੱਗਾ, ਪੰਜਾਬ ਦੇ ਕਿੰਨੇ ਲੋਕਾਂ ਤੇ ਲੱਗਾ, ਹੋਰ ਬੜਿਆਂ ਤੇ ਲੱਗਾ, ਜਿਨ੍ਹਾਂ ਨੇ ਇਹੋ ਜਿਹੀ ਨਾ ਮਾਰਨ ਮਰਾਉਣ ਦੀ ਗੱਲ ਕੀਤੀ ਹੈ, ਨਾ ਉਹਨਾਂ ਕੋਲੋਂ ਕੋਈ ਮਰਨ ਮਾਰਨ ਵਾਲੀ ਸਮੱਗਰੀ ਬਰਾਮਦ ਹੋਈ ਹੈ। ਜੇ ਉਹਨਾਂ ਤੇ ਐਨਐਸਏ ਲੱਗ ਸਕਦੇ ਨੇ ਤੇ ਇਹ ਤੇ ਵੀ ਤਾਂ ਲੱਗ ਹੀ ਸਕਦਾ। ਪਰ ਕੌਣ ਆਖੇ ਰਾਣੀ ਅੱਗਾ ਢੱਕ, ਆਪਣਾ ਬੰਦਾ ਹੈ ਤੇ ਹੁਣ ਆਪਣੇ ਤੇ ਕਾਰਵਾਈ ਕਰਨੀ ਹੈ ਤਾਂ ਕਿਵੇਂ ਹੋ ਸਕਦੀ ਹੈ?
ਜੇ ਬੀਜੇਪੀ ਨੇ ਇਹ ਉਦਾਹਰਨ ਸੈੱਟ ਕਰਤੀ ਤਾਂ ਫਿਰ ਦੇਸ਼ ਦੇ ਲੋਕ ਬੀਜੇਪੀ ਬਾਰੇ ਸੋਚ ਸਕਦੇ ਨੇ ਕਿ ਉਹ ਨਿਰਪੱਖ ਵੀ ਚੱਲ ਸਕਦੀ ਹੈ, ਕਿਉਂਕਿ ਵੱਡੀ ਗੱਲ ਕਹੀ ਹੈ ਤਾਂ ਹੁਣ ਕਾਰਵਾਈ ਤਾਂ ਉਹਦੇ ਤੇ ਹੋਣੀ ਚਾਹੀਦੀ ਹੈ। ਰਾਹੁਲ ਗਾਂਧੀ ਦੇ ਉੱਪਰ ਪਹਿਲਾਂ ਵੀ ਬੀਜੇਪੀ ਨੇ ਕਈ ਇਸ ਤਰ੍ਹਾਂ ਦੇ ਦੋਸ਼ ਲਾਏ ਨੇ, ਜਿਵੇਂ ਪਿਛਲੇ ਦਿਨੀਂ ਬੀਜੇਪੀ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਉੱਠਿਆ ਵੀ ਵੇਖੋ ਜੀ, ਇਹ ਸੁਰੱਖਿਆ ਨਹੀਂ ਲੈਂਦਾ, ਇਹ ਤਾਂ ਬਿਨਾਂ ਸੁਰੱਖਿਆ ਤੋਂ ਇੱਧਰ ਉੱਧਰ ਚਲਾ ਜਾਂਦਾ ਹੈ ਤੇ ਇਹ ਤੇ ਕੁਝ ਵੀ ਹੋ ਸਕਦਾ ਹੈ। ਇੱਥੋਂ ਤੱਕ ਕਿ ਜਿਹੜੇ ਉਹਦੀ ਸੁਰੱਖਿਆ 'ਚ ਤੈਨਾਤ ਨੇ, ਉਹਨਾਂ ਵੱਲੋਂ ਵੀ ਇਹ ਗੱਲ ਜਿਹੜੀ ਆ ਉਹ ਕੁਹਾਈ ਗਈ ਆ। ਰਿਟਨ ਚਿੱਠੀ ਦਾ ਜ਼ਿਕਰ ਹੈ ਇੱਕ ਕਿ ਜਿਹੜੇ ਸੁਰੱਖਿਆ ਵਾਲੇ ਨੇ ਉਹਨਾਂ ਨੇ ਲਿਖਿਆ ਵੀ ਇਹ ਸੁਰੱਖਿਆ ਆਪਣੇ ਆਪ ਤੋੜ ਦਿੰਦੇ ਆ। ਪਿਛਲੇ ਦਿਨੀਂ ਪੰਜਾਬ ਦੇ ਵਿੱਚ ਜਦੋਂ ਰਾਹੁਲ ਗਾਂਧੀ ਹੜ੍ਹ ਪੀੜਤਾਂ ਕੋਲੇ ਆਏ ਤਾਂ ਤੁਹਾਨੂੰ ਪਤਾ ਕਿੰਨਾ ਰੌਲਾ ਪਿਆ। ਜਦੋਂ ਰਾਹੁਲ ਗਾਂਧੀ ਨੇ ਰਾਵੀ ਤੋਂ ਪਾਰ ਡੁੱਬੇ ਪਿੰਡਾਂ 'ਚ ਜਾਣਾ ਚਾਹਿਆ ਤਾਂ ਨਹੀਂ ਜਾਣ ਦਿੱਤਾ ਪੁਲਿਸ ਨੇ, ਸੁਰੱਖਿਆ ਨੇ। ਉਦੋਂ ਰੌਲਾ ਪਿਆ, ਬਹਿਸ ਮੁਬਾਹਸਾ ਵੀ ਪੁਲਿਸ ਦੇ ਅਧਿਕਾਰੀਆਂ ਨਾਲ ਹੋਇਆ। ਉਹ ਕਹਿੰਦੇ ਨੇ ਵੀ ਵੇਖੋ ਜੀ, ਰਾਹੁਲ ਗਾਂਧੀ ਦੀ ਸੁਰੱਖਿਆ ਨੂੰ ਖਤਰਾ, ਅਸੀਂ ਤਾਂ ਨਹੀਂ ਜਾਣ ਦਿੱਤਾ। ਤੇ ਰਾਹੁਲ ਗਾਂਧੀ ਤੇ ਉਹਦੀ ਪਾਰਟੀ ਕਹਿੰਦੇ ਆ ਵੀ ਜਾਣ ਬੁੱਝ ਕੇ ਹਰ ਥਾਂ ਤੇ ਰਾਹੁਲ ਨੂੰ ਰੋਕਿਆ ਜਾਂਦਾ ਤਾਂ ਕਿ ਰਾਹੁਲ ਲੋਕਾਂ ਨਾਲ ਨਾ ਜੁੜ ਸਕੇ। ਇੱਥੇ ਮੈਂ ਇੱਕ ਗੱਲ ਕਲੀਅਰ ਕਰ ਦਿਆਂ, ਰਾਹੁਲ ਗਾਂਧੀ ਦੀ ਪਾਰਟੀ ਵੀ ਜਦੋਂ ਸੱਤਾ 'ਚ ਹੁੰਦੀ ਹੈ ਤਾਂ ਨੀਤੀਆਂ ਪਾਲਿਸੀਆਂ ਪੱਖੋਂ ਇਹੋ ਕੁਛ ਹੀ ਹੈ, ਪਰ ਅੱਜ ਜੋ ਰਾਹੁਲ ਬਾਰੇ ਬੋਲਿਆ ਗਿਆ ਉਹ ਗਲਤ ਹੈ ਤੇ ਉਹਨੂੰ ਗਲਤ ਹੀ ਕਿਹਾ ਜਾਣਾ ਚਾਹੀਦਾ ਹੈ। ਦੇਖੋ ਪਿਆਰਿਓ, ਸੋਨਮ ਵਾਂਗਚੁਕ ਦੀ ਗੱਲ ਹੋਣੀ ਇੱਥੇ ਬਹੁਤ ਜ਼ਰੂਰੀ ਹੈ। ਪਹਿਲਾਂ ਵੀ ਮੈਂ ਕੀਤੀ ਹੈ, ਦੁਬਾਰਾ ਫੇਰ ਕਰੀਏ। ਲੇਹ ਤੇ ਲਦਾਖ ਦੇ ਵਿੱਚ ਇਸ ਟਾਈਮ ਹਾਲਾਤ ਮਾੜੇ ਨੇ। ਉੱਥੋਂ ਦੇ ਲੋਕ ਕਹਿੰਦੇ ਨੇ ਕਿ ਸਰਕਾਰ ਸਾਨੂੰ ਜਬਰੀ ਦਬਾ ਰਹੀ ਹੈ। ਉਹ ਕਹਿੰਦੇ ਧਾਰਾ 370 ਹਟਾ ਕੇ ਤੇ ਉਸ ਤੋਂ ਬਾਅਦ ਸਾਡੀ ਕੋਈ ਪੁੱਛਗਿੱਛ ਹੀ ਨਹੀਂ ਗੀ। ਉਹ ਕਹਿੰਦੇ ਇੱਕ ਐਮਪੀ ਸੀਟ ਸਾਡੇ ਇੱਥੇ ਬਣਾਈ ਹੈ, ਇੱਕ ਐਮਪੀ ਸੀਟ ਹੋਣ ਕਰਕੇ ਸਾਨੂੰ ਕੋਈ ਗੌਲਦਾ ਹੀ ਨਹੀਂ। ਉਹਨਾਂ ਦੀਆਂ ਮੰਗਾਂ ਤਿੰਨ ਚਾਰ। ਉਹ ਕਹਿੰਦੇ ਇੱਕ ਤਾਂ ਛੇਵੀਂ ਅਨੁਸੂਚੀ ਦੇ ਮੁਤਾਬਕ ਸਾਨੂੰ ਪੂਰਨ ਰਾਜ ਦਾ ਦਰਜਾ ਦਿੱਤਾ ਜਾਵੇ ਲੇਹ ਲਦਾਖ ਨੂੰ। ਦੂਜਾ ਉਹ ਕਹਿੰਦੇ ਇੱਥੇ ਘੱਟੋ ਘੱਟ ਦੋ ਐਮਪੀ ਸੀਟਾਂ ਬਣਾਈਆਂ ਜਾਣ। ਤੀਜਾ ਉਹ ਕਹਿੰਦੇ ਵੀ ਘੱਟੋ ਘੱਟ ਇਹਨੂੰ ਤਿੰਨ ਜ਼ਿਲ੍ਹਿਆਂ 'ਚ ਵੰਡਿਆ ਜਾਵੇ। ਇੱਥੇ ਇੱਕ ਗੱਲ ਦੱਸ ਦਿਆਂ, ਭਾਜਪਾ ਨੇ ਉਦੋਂ ਵੋਟਾਂ ਲੈਣ ਲਈ ਐਡਾ ਵੱਡਾ ਜੁਮਲਾ ਛੱਡਿਆ ਸੀ ਉੱਥੇ ਵੀ ਅਸੀਂ ਤਾਂ ਪੰਜ ਜ਼ਿਲ੍ਹੇ ਲੇਹ ਲਦਾਖ 'ਚ ਬਣਾ ਦੇਣੇ ਨੇ, ਤੇ ਉਹ ਇਹਦੋਂ ਘੱਟ ਦੀ ਮੰਗ ਕਰ ਰਹੇ ਨੇ ਤੇ ਹੁਣ ਉਹਨਾਂ ਨੂੰ ਜੇਲ੍ਹਾਂ 'ਚ। ਦੇਖੋ, ਜੇਕਰ ਉੱਥੇ ਕੋਈ ਭੀੜ ਹਿੰਸਕ ਹੋਈ ਹੈ ਤਾਂ ਉਹ ਲੱਭਣਾ ਚਾਹੀਦਾ ਕਿਹੜੇ ਬੰਦੇ ਹਿੰਸਕ ਹੋਏ ਨੇ।
ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਕਈ ਵਾਰੀ ਚਾਲਾਂ ਤਾਂ ਇੱਥੋਂ ਤੱਕ ਵੀ ਹੋ ਜਾਂਦੀਆਂ ਨੇ ਵੀ ਆਪ ਹੀ ਦੂਜੇ ਵਿਰੋਧੀ ਬੰਦੇ ਹੀ ਵਿੱਚ ਆਪਦੇ ਬੰਦੇ ਵਾੜ ਦਿੰਦੇ ਨੇ, ਉਹਨਾਂ ਤੋਂ ਕੋਈ ਇਹੋ ਜਿਹੀਆਂ ਘਟਨਾਵਾਂ ਕਰਵਾ ਕੇ ਤੇ ਜਿਹੜੇ ਆਗੂ ਟੀਮ ਹੈ ਉਹਨੂੰ ਫਸਾ ਲਿਆ ਜਾਂਦਾ ਹੈ। ਤਾਂ ਸੋਨਮ ਵਾਂਗਚੁਕ ਜਿਸ ਦਿਨ ਉੱਥੇ ਲੇਹ ਲਦਾਖ ਦੇ ਵਿੱਚ ਇਹ ਸਾਰਾ ਕੁਝ ਹੋਇਆ, ਬੀਜੇਪੀ ਦਾ ਦਫ਼ਤਰ ਸਾੜਿਆ ਗਿਆ, ਹੋਰ ਸਭ ਕੁਝ ਹੋਇਆ, ਤਾਂ ਸੋਨਮ ਵਾਂਗਚੁਕ ਤਾਂ ਉਹਨਾਂ ਦੇ ਨਾਲ ਨਹੀਂ ਸੀ, ਉਹ ਤਾਂ ਭੁੱਖ ਹੜਤਾਲ ਤੇ ਦੂਰ ਬੈਠਾ ਹੋਇਆ ਸੀ। ਉੱਥੋਂ ਵੀ ਉਹਨੇ ਕਿਹਾ ਵੀ ਆਹ ਠੀਕ ਨਹੀਂ ਸਮਝਦਾ ਮੈਂ ਜਿਹੜੀਆਂ ਅੱਗਾਂ ਲਾਈਆਂ ਜਾ ਰਹੀਆਂ। ਸੋਨਮ ਵਾਂਗਚੁਕ ਦੇ ਉੱਪਰ ਇਹ ਵੀ ਦੋਸ਼ ਲੱਗਾ ਵੀ ਇਹ ਤਾਂ ਜੀ ਚੀਨ ਦਾ ਏਜੰਟ ਹੈ, ਚੀਨ ਦੀ ਬੋਲੀ ਬੋਲਦਾ ਹੈ। ਪਰ ਸੋਨਮ ਵਾਂਗਚੁਕ ਉਹ ਬੰਦਾ ਹੈ ਜਿਹਨੇ ਚੀਨ ਦੀਆਂ ਚੀਜ਼ਾਂ ਦਾ ਬਾਈਕਾਟ ਕਰਨ ਦਾ ਸੱਦਾ ਉਹਨੇ ਪਿਛਲੇ ਟਾਈਮ 'ਚ ਦਿੱਤਾ ਸੀ। ਸੋਨਮ ਵਾਂਗਚੁਕ ਉਹੀ ਬੰਦਾ ਜਿਹਦੇ ਬਹੁਤ ਵਧੀਆ ਰੋਲ ਹੋਣ ਕਰਕੇ ਅਮੀਰ ਖਾਨ ਹੋਰਾਂ ਨੇ ਉਹਦੇ ਤੇ ਫਿਲਮ ਬਣਾਈ ਸੀ 3 ਇਡੀਅਟ। ਸੋਨਮ ਵਾਂਗਚੁਕ ਉਹੀ ਬੰਦਾ ਜਿਹੜਾ ਪਿਛਲੇ ਦਿਨੀਂ ਇਸ ਕਰਕੇ ਚਰਚਾ 'ਚ ਰਿਹਾ ਵੀ ਜਿਹੜੀ ਫੌਜ ਦੇ ਮੁੰਡੇ ਨੇ, ਫੌਜ ਦੇ ਵਿੱਚ ਭਰਤੀ ਜਵਾਨ ਨੇ, ਉਹ ਉੱਥੇ ਜਿਹੜੇ ਗਲੇਸ਼ੀਅਰ ਹੈ ਲੇਹ ਲਦਾਖ ਦੇ ਵਿੱਚ, ਤਾਂ ਉੱਥੇ ਠੰਡ ਦੇ ਵਿੱਚ ਜਿੰਨੀ ਬੁਰੀ ਹਾਲਤ 'ਚ ਉਹ ਰਹਿੰਦੇ ਨੇ, ਉਹਨਾਂ ਵਾਸਤੇ ਉਹਨੇ ਇੱਕ ਬੜੀ ਤਕਨੀਕ ਵਾਲਾ ਐਸਾ ਸੋਲਰ ਟੈਂਟ ਬਣਾਇਆ, ਬੜੀ ਕਮਾਲ ਦੀ ਚੀਜ਼ ਫੌਜ ਨੂੰ ਬਣਾ ਕੇ ਦਿੱਤੀ ਉਹਨੇ। ਤਾਂ ਉਸ ਬੰਦੇ ਦੇ ਉੱਪਰ ਇਹ ਦੋਸ਼ ਠੋਕ ਦੇਣਾ ਵੀ ਇਹ ਤਾਂ ਰਾਸ਼ਟਰੀ ਸੁਰੱਖਿਆ ਲਈ, ਦੇਸ਼ ਦੀ ਸੁਰੱਖਿਆ ਲਈ ਖਤਰਾ ਹੈ, ਇਹ ਗੱਲ ਕਿਸੇ ਨੂੰ ਵੀ ਹਜਮ ਨਹੀਂ ਆ ਰਹੀ। ਬਹੁਤ ਸਾਰੇ ਅਖਬਾਰਾਂ ਨੇ, ਬਹੁਤ ਸਾਰੇ ਮੀਡੀਆ ਨੇ ਇਸ ਮੁੱਦੇ ਦੇ ਉੱਪਰ ਵੱਡੀਆਂ ਵੱਡੀਆਂ ਲਿਖਤਾਂ ਲਿਖੀਆਂ ਨੇ। ਬੜੇ ਸਾਰੇ ਵੱਡੇ ਜਿਹੜੇ ਚੈਨਲ ਨੇ, ਪੱਤਰਕਾਰ ਨੇ, ਉਹਨਾਂ ਨੇ ਇਸ ਮੁੱਦੇ ਦੇ ਉੱਪਰ, ਰਵੀਸ਼ ਕੁਮਾਰ ਨੇ ਬੋਲਿਆ, ਅਜੀਤ ਅੰਜਮ, ਅਭਿਸਾਰ ਸ਼ਰਮਾ, ਮਤਲਬ ਜਿਹੜੇ ਪੰਜਾਬ ਇੰਡੀਆ ਦੇ ਬੜੇ ਨਾਮੀ ਔਰ ਵਿਦੇਸ਼ਾਂ ਦੇ ਵਿੱਚ, ਅਮਰੀਕਾ ਤੱਕ ਦੇ ਵਿੱਚ, ਜਾਪਾਨ ਦੇ ਵਿੱਚ ਤੇ ਦੂਜੇ ਕਿੰਨੇ ਦੇਸ਼ਾਂ ਦੇ ਅਖਬਾਰਾਂ ਦੇ ਵਿੱਚ ਇਸ ਮੁੱਦੇ ਤੇ ਅਖਬਾਰਾਂ ਨੇ ਬੜੀ ਪ੍ਰਮੁੱਖਤਾ ਦੇ ਨਾਲ ਲਿਖਿਆ ਵੀ ਇਹ ਗਲਤ ਹੋ ਰਿਹਾ। ਪਰ ਬੀਜੇਪੀ ਨੂੰ ਆਪਣੇ ਆਹ ਨੇਤਾ ਜਿਹੜੇ ਸਿੱਧਾ ਗੋਲੀ ਮਾਰਨ ਦੀਆਂ ਗੱਲਾਂ ਕਰਦੇ ਨੇ, ਇਹ ਨਹੀਂ ਦਿਖਦੇ। ਸੋਨਮ ਵਰਗੇ ਦਿਖਦੇ ਨੇ ਵੀ ਅੰਦਰ ਕਰ ਦਿਓ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ?